ਦੇਖੀ ਭੈਣ ਚੋ ਕਿਤੇ ਮੇਰੇ ਉੱਤੇ ਨਾ ਚਾੜ੍ਹ ਦੀਂ। ਓਏ ਮੈਂ ਤਾਂ ਇੱਧਰ ਦਿਖਾ ਰਿਹਾ। ਹਾਂ ਹਾਂ, ਸਹੀ ਹੈ ਬਈ, ਸਹੀ ਹੈ। ਸਾਨੂੰ ਕੀ ਨਾ ਬਾਈ?
ਅਮਨ।
ਇਹਦਾ ਨਾਂ ਹੈਗਾ ਅਮਨ। ਤੇ ਬਾਈ ਤੇਰਾ? ਇਹਦਾ ਅੰਸ਼ਦ। ਸੋ ਇਹ ਕਹਿੰਦੇ ਵੀ ਅਸੀਂ ਸਟੰਟ ਕਰਨਾ। ਸੋ ਆਹ ਤੁਹਾਨੂੰ ਪੌੜੀਆਂ ਦਿਖਾਉਣਾ। ਆਹ ਦੇਖੋ, ਇਹ ਪੌੜੀਆਂ ਤੋਂ ਇੱਧਰ ਉਹਨਾਂ ਨੇ ਜਾਣਾ ਹੈ ਤੇ ਸਾਈਕਲ ਤੇ ਕਰਨੇ ਆ। ਅੱਛਾ ਬਾਈ, ਪੰਜਾਬੀ ਸਮਝ ਲੈਣੀ ਕਿ ਹਿੰਦੀ?
ਪੰਜਾਬੀ ਦੋਨੇ ਆ।
ਦੋਨੇ ਆਂਦੀ ਨਾ?
हाँ।
ਤੇ ਕੋਈ ਦਿੱਕਤ ਨਾ ਹੋਵੇ, ਦੇਖ ਲੈ ਵੀ ਹਾਂ ਵੀ ਸੱਟ ਸੁੱਟ ਲਗਾ ਦੇ ਬਾਅਦ 'ਚ ਕਿਤੇ ਮੈਨੂੰ ਕਹੋ। ਡੇਲੀ ਕਰਦੇ ਹੋ?
हाँ।
ਬਾਈ ਇਹ ਡੇਲੀ ਕਰਦੇ ਆ। ਤੇ ਮਾੜਾ ਜਿਹਾ ਦੇਖਦੇ ਇਹਦਾ ਸਟੰਟ ਵੀ ਹਾਂ ਵੀ ਕਿਵੇਂ ਕਰਦੇ ਕਿ ਨਹੀਂ ਕਰਦੇ। ਧਿਆਨ ਰੱਖੀਂ ਯਾਰ, ਕਿਤੇ ਭੈਣ ਚ ਉਹੀ ਗੱਲ ਨਾ ਹੋ ਜਾਏ, ਹੈਂ। ਚਲੋ। ਉਹ ਬਾਈ, ਇਹ ਤਾਂ ਲੰਘ ਗਏ। ਇੱਧਰ ਆਈਂ ਹੁਣ।
ਬਸ ਚੱਲ ਆਇਆ, ਚੱਲੀਏ।
ਉਹ ਉੱਪਰੋਂ ਉੱਪਰੋਂ ਆ ਰਹੇ, ਉੱਪਰੋਂ ਉੱਪਰੋਂ ਉੱਪਰੋਂ। ਇਹ ਹਾਂ ਹਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚੱਲ ਕਿਹੜੀ ਯਾਰ ਫਿਰ।
ਇਹ ਕੁੜੀ ਆ ਕਿੱਧਰ ਵੜ ਗਏ ਸਾਲੇ? ਇੱਥੋਂ ਹੀ ਆਇਆ ਹੁਣ ਉਹ।
ਉਹ ਆਣਗੇ।
ਉਹ ਨਿਕਲੇ, ਉਹ ਨਿਕਲੇ ਅੱਗੇ। ਉਹ ਦੇਖ ਬਾਈ, ਦੇਖੀ ਭੈਣ ਚੋ ਕਿਤੇ ਮੇਰੇ ਉੱਤੇ ਨਾ ਚਾੜ੍ਹ ਦੀਂ। ਬੱਚੇ ਨੇ ਬਾਈ ਬਹੁਤ ਵਧੀਆ ਸਟੰਟ ਕੀਤਾ। ਅੱਗੇ ਉਹ ਸਾਈਕਲ ਚੱਕ ਕੇ ਵੀ ਦਿਖਾਇਆ। ਆਹ ਦੇਖੋ, ਇਹ ਬਾਈ ਨੇ ਵੀ ਕੀਤਾ। ਬਾਈ ਤੂੰ ਵੀ ਚੱਕ ਲੈਣਾ ਸਾਈਕਲ? ਹੈਂ, ਚੱਕ ਕੇ ਦਿਖਾਈ ਮਾੜਾ। ਉਹ ਥੱਲੇ ਨਾ ਲੈ ਲਈ ਹੈਂ।
ਇਹਦੇ ਵਿੱਚ ਵੀ ਨਾ ਮਾਰੋ, ਅਗਲੇ ਟਾਟਾ ਸੁੱਟਣਗੇ।
ਇਹ ਓਏ ਮੈਂ ਤਾਂ ਇੱਧਰ ਦਿਖਾ ਰਿਹਾ। ਹਾਂ ਹਾਂ, ਸਹੀ ਹੈ ਬਾਈ, ਸਹੀ ਹੈ, ਸਹੀ ਹੈ, ਸਹੀ ਹੈ। ਓਕੇ ਬਾਈ, ਬੱਚੇ ਮਿਲ ਕੇ ਵਧੀਆ ਲੱਗਿਆ। ਹੁਣ ਐਕਚੁਅਲੀ ਨਾ ਅਸੀਂ ਜਾ ਰਹੇ ਹਾਂ, ਨਹੀਂ ਤਾਂ ਅਸੀਂ ਹੋਰ ਥੋੜੀ ਵੀਡੀਓ ਬਣਾਉਂਦੇ ਹਾਂ, ਠੀਕ ਆ? ਇਹ ਮੈਂ ਹੁਣ YouTube ਤੇ ਪਾਉਂਗਾ, ਠੀਕ ਹੈ, ਤੁਹਾਡੀ ਦੋਵਾਂ ਦੀ ਵੀਡੀਓ। ਓਕੇ।
ਚੱਲ ਆਇਆ ਯਾਰ, ਕਿਹੜੀ ਚੱਲੀਏ।
ਅੱਛਾ, ਵੱਡਾ ਹੋ ਕੇ ਕੀ ਬਣਨਾ
हाँ, सोचा नहीं है।
ਤੂੰ ਬਾਈ?
ਰਾਈਡਰ ਬਣਨਾ ਹੈ।
ਵਾਹ ਬਾਈ, ਇਹ ਬਣ ਰਿਹਾ ਰਾਈਡਰ। ਅੱਛਾ, ਫੇਵਰਟ ਐਕਟਰ, ਸਿੰਗਰ, ਕੋਈ ਸਪੋਰਟਸਮੈਨ?
ਚੱਲ ਆਇਆ ਕਿਹੜੀ।
ਕੁਝ ਵੀ ਨਹੀਂ ਰੱਖਿਆ? ਕੋਈ ਕ੍ਰਿਕਟਰ ਹੋਵੇ, ਕੋਈ ਫੁੱਟਬਾਲ, ਕੋਈ ਕੁਝ ਪਸੰਦ?
बस।
ਇਹ ਕੁੜੀ ਆ, ਇਹ ਵੀ ਸਾਡੇ ਵੀ ਗਾਂਹ ਜਾ ਕੇ ਪਤਾ ਨਹੀਂ ਕੀ ਬਣੂ। ਚਲੋ ਠੀਕ ਹੈ ਗਾਇਸ, ਹੁਣ ਅਸੀਂ ਆਪਣੇ ਚੱਕ ਰਹੇ ਬੈਗ ਟਾਮ ਜਾਮ ਜੋ ਵੀ ਆ ਰਹੀ ਆਪਣੀ ਜੈਕਟ, ਠੀਕ ਆ, ਤੇ ਇਹਦੇ ਆਪਣਾ ਬੈਗ, ਤੇ ਹੁਣ ਆਪਾਂ ਜਾ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਫੋਲੋ ਕਰਿਓ। ਇਹ ਬੱਚੇ ਪੁੱਛ ਰਹੇ ਮੇਰਾ ਚੈਨਲ ਦੱਸਦਾ,
हाँ।
Kuldeep vlog 007। मेरी एक वीडियो भी आई थी, एक लड़की देखी थी वो। इंस्टाग्राम यूज करते हो?
हाँ।
इंस्टाग्राम पे एक वीडियो आई होगी, वो लड़की के साथ वो राइडर करती है, तो मैंने ऐसे उसे पूछ लिया था अभी हाँ भी मतलब ब्लॉग बनाते हो। ਵੀਡੀਓ ਵਧੀਆ ਲੱਗੀ, ਲਾਈਕ ਕਰੋ, ਕਮੈਂਟ ਕਰਿਓ ਤੇ ਭਰਾ ਨੂੰ ਫੋਲੋ ਜ਼ਰੂਰ ਕਰਿਓ, ਠੀਕ ਆ? ਧੰਨਵਾਦ। ਹਾਏ ਕਰ ਦਿਓ, ਹਾਏ। ਹਾਂ, ਓਕੇ।
ਚੱਲ ਆਇਆ।